ਬਹੁਤ ਇੰਪੋਰਟੈਂਟ ਵੀਡੀਓ ਹੋਣ ਵਾਲੀ ਆ, ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਪੂਰੀ ਲਾਸਟ ਤੱਕ ਵੇਖਿਓ। ਤੁਹਾਡੇ ਬੈੱਡਰੂਮ 'ਚ ਰੱਖੀਆਂ ਇਹ ਤਿੰਨ ਚੀਜ਼ਾਂ ਤੁਹਾਡੀ ਸਿਹਤ ਲਈ ਖਤਰਨਾਕ ਸਾਬਿਤ ਹੋ ਸਕਦੀਆਂ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹਨਾਂ ਚੀਜ਼ਾਂ ਤੇ ਕੰਮ ਕਰਨ ਵਾਲੇ ਐਕਸਪਰਟ ਦੱਸਦੇ ਨੇ ਕਿ ਜੇ ਇਹ ਤਿੰਨ ਚੀਜ਼ਾਂ ਤੁਹਾਡੇ ਬੈੱਡਰੂਮ 'ਚ ਪਈਆਂ ਤਾਂ ਸਿਹਤ ਦਾ ਹੋ ਸਕਦਾ ਭਾਰੀ ਨੁਕਸਾਨ। ਵੀਡੀਓ ਐਂਡ ਤੱਕ ਵੇਖਿਓ। ਤੇ ਤੀਜੇ ਨੰਬਰ ਤੇ ਇਹਦੇ ਵਿੱਚ ਆਉਂਦਾ ਹੈ ਪੁਰਾਣਾ ਸਰਾਣਾ। ਜੇ ਤੁਹਾਡਾ ਸਰਾਣਾ ਇੱਕ ਜਾਂ ਦੋ ਸਾਲ ਤੋਂ ਵੱਧ ਪੁਰਾਣਾ ਹੋ ਗਿਆ ਤਾਂ ਬਦਲ ਦਿਓ, ਕਿਉਂਕਿ ਇਸ 'ਚ ਡੈੱਡ ਸਕਿਨ ਸੈੱਲ, ਧੂੜ ਦੇ ਕਣ ਤੇ ਪਸੀਨਾ, ਇਹ ਸਭ ਕੁਝ ਚੰਗੀ ਤਰ੍ਹਾਂ ਲੱਗੇ ਹੁੰਦੇ ਆ, ਆਪਾਂ ਨੂੰ ਪਤਾ। ਤਾਂ ਇਹਦੇ ਨਾਲ ਤੁਹਾਨੂੰ ਸਾਈਨਸ, ਸਕਿਨ ਤੇ ਨੀਂਦ ਨੂੰ ਵੀ ਤੁਹਾਡੀ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਸਕਦੀ ਇਹ ਚੀਜ਼। ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਆਉਂਦਾ ਹੈ ਸਿੰਥੈਟਿਕ ਏਅਰ ਫਰੈਸ਼ਨਰ। ਇਹ ਬਹੁਤ ਇੰਪੋਰਟੈਂਟ ਆ। ਤੁਹਾਨੂੰ ਲੱਗਦਾ ਕਿ ਤੁਸੀਂ ਕਮਰੇ ਨੂੰ ਮਹਿਕਾ ਰਹੇ ਹੋ ਵਧੀਆ ਸੁਗੰਧ ਨਾਲ ਇਦਾਂ ਦੇ ਸਿੰਥੈਟਿਕ ਜਿਹੜੇ ਏਅਰ ਫਰੈਸ਼ਨਰ ਯੂਜ਼ ਕਰਨ ਤੋਂ ਬਾਅਦ, ਪਰ ਤੁਹਾਨੂੰ ਨਹੀਂ ਪਤਾ ਇਹਨਾਂ ਨਾਲ ਕਿੰਨੀਆਂ ਵੱਡੀਆਂ ਪ੍ਰੋਬਲਮਸ ਆ ਸਕਦੀਆਂ। ਹਾਰਮੋਨਲ ਚੇਂਜ ਦੀ ਪ੍ਰੋਬਲਮ ਆ ਸਕਦੀ, ਅਸਥਮਾ ਤੱਕ ਦੀ ਸਮੱਸਿਆ ਹੋ ਸਕਦੀ ਆ, ਹੋਰ ਵੀ ਕਈ ਬਿਮਾਰੀਆਂ ਹੋ ਸਕਦੀਆਂ। ਇਸ ਕਰਕੇ ਇਹਦਾ ਇਸਤੇਮਾਲ ਨਾ ਕਰੋ। ਪਹਿਲੇ ਨੰਬਰ ਤੇ ਆਉਂਦਾ ਹੈ ਪੁਰਾਣਾ ਗੱਦਾ। ਜੇ ਤੁਹਾਡਾ ਗੱਦਾ ਦਸ ਸਾਲ ਤੋਂ ਜ਼ਿਆਦਾ ਪੁਰਾਣਾ ਹੋ ਗਿਆ ਤਾਂ ਕਿਰਪਾ ਕਰਕੇ ਬਦਲ ਦਿਓ, ਕਿਉਂਕਿ ਇਸ ਨਾਲ ਕਈ ਤਰ੍ਹਾਂ ਦੇ ਸਿਹਤ ਦੇ ਨੁਕਸਾਨ ਹੁੰਦੇ। ਜੋੜਾਂ ਦਾ ਦਰਦ ਜੇ ਤੁਹਾਨੂੰ ਹੋ ਰਿਹਾ, ਜੇ ਸਵੇਰੇ ਉੱਠਦਿਆਂ ਸਾਰ ਹੀ ਤੁਹਾਡੀ ਸਿਹਤ 'ਚ ਕੋਈ ਨਾ ਕੋਈ ਥਕਾਨ ਮਹਿਸੂਸ ਹੋ ਰਹੀ, ਕਮਰ ਦਰਦ ਹੋ ਰਹੀ ਹੈ, ਤਾਂ ਇਹ ਜ਼ਿਆਦਾਤਰ ਸੰਭਾਵਨਾ ਹੈ ਕਿ ਗੱਦੇ ਕਰਕੇ ਹੋ ਰਹੀ ਹੈ, ਕਿ ਗੱਦਾ ਬਦਲਣਾ ਪਊਗਾ ਤੁਹਾਨੂੰ। ਤਾਂ ਇਸ ਕਰਕੇ ਇਹ ਤਿੰਨ ਚੀਜ਼ਾਂ ਕਦੇ ਵੀ ਬੈੱਡਰੂਮ ਦੇ ਵਿੱਚ ਆਪਾਂ ਯੂਜ਼ ਨਹੀਂ ਕਰਨੀਆਂ। ਤਾਂ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਕਿਸੇ ਤੱਕ ਜਾਣਕਾਰੀ ਪਹੁੰਚ ਸਕੇ।